ਅਸੰਖ ਗਲਵਢ ਹਤਿਆ ਕਮਾਹਿ।
ਕੁਛ ਇਹੋ ਜਿਹੇ ਆਦਮੀ ਨੇ ਗਲਵਢ ਹਤਿਆ ਕਮਾਈ। ਗਲਵਢ ਹੱਤਿਆ ਕਹਿ ਕੀ ਕਮਾਉਣ ਵਾਲੇ ਨੇ? ਦੋ ਪ੍ਰਕਾਰ ਦੇ ਗਲ ਵੱਢ ਹੈ। ਇੱਕ ਤਾਂ ਸਾਰਾ ਸੰਸਾਰ ਦੀ ਬੋਲੀ 'ਚ ਗਲ ਵੱਢ ਹੱਤਿਆ ਕਮਾਈ, ਇੱਕ ਹੈ ਕਿਸੇ ਦੇ ਗਿਆਨ ਦਾ ਗਲ ਵੱਢਣਾ, ਆਤਮਾ ਉਹਦੀ ਮੱਤ ਮਾਰ ਦੇਣੀ, ਮੱਤ ਮਾਰ ਦੇਣੀ ਉਲਟ ਗੱਲ ਦੱਸ ਕੇ। ਜਿਹਨੂੰ ਨਾਮਦੇਵ ਕਹਿੰਦਾ ਮਰੀ ਹੋਈ ਗਾਂ ਜਿਉਂਦੀ ਕੀਤੀ ਹੈ। ਆਤਮਾ ਨਹੀਂ ਮਰਦੀ ਹੁੰਦੀ, ਮੱਤ ਜ਼ਰੂਰ ਮਾਰੀ ਜਾਂਦੀ। ਕਹਿੰਦਾ ਉਹਨੇ ਮੱਤ ਮਾਰਤੀ। ਜਦੋਂ ਸਹੀ ਗੱਲ ਤੋਂ ਉਲਟ ਗੱਲ ਨੂੰ ਮੰਨ ਲਵੇ, ਜਿਹਨੇ ਮੰਨ ਲਿਆ ਮੂਰਤੀ 'ਚ ਹੈਗਾ ਦਰਸ਼ਨ ਹੋਊਗਾ, ਉਹਦੀ ਮੱਤ ਮਾਰੀ ਗਈ। ਜਿਹਨੇ ਮੰਨ ਲਿਆ ਪੱਥਰ 'ਚੋਂ ਦਰਸ਼ਨ ਹੋ ਜਾਊਗਾ, ਹੋ ਸਕਦਾ, ਉਹਦੀ ਮੱਤ ਮਾਰੀ ਹੋਈ ਹੈ। ਇਸ ਪੇਸ਼ੇ ਤੇ ਵੀ ਲੱਗੇ ਹੋਏ ਨੇ। ਚੋਰ ਹਰਾਮਖੋਰਾਂ ਦੀ ਲਿਸਟ ਹੈ ਇਹ। ਅਸਲ ਚੋਰ ਹਰਾਮਖੋਰ ਕੀ ਕਰਦੇ ਨੇ, ਉਹਨਾਂ ਦੀ ਲਿਸਟ ਹੈ। ਜਿਹੜੇ ਬਾਹਰ ਗਲ ਵੱਢ ਹੱਤਿਆ ਕਮਾਉਂਦੇ ਨੇ, ਉਹ ਤਾਂ ਮੂਰਖਾਂ ਦੇ ਕੋਲ ਨੇ। ਇਹ ਵੀ ਗਲ ਵੱਢ ਹੱਤਿਆ ਕਮਾਉਂਦੇ ਨੇ, ਜਿਵੇਂ ਸੱਜਣ ਠੱਗ ਸੀ, ਤੀਰਥਾਂ ਤੇ ਵੀ ਹੈਗੇ ਨੇ, ਆਪਣੇ ਗੁਰੂਆਂ ਨੂੰ ਵੀ ਮਾਰ ਦਿੰਦੇ ਨੇ ਚੇਲੇ ਗੱਦੀ ਵਾਸਤੇ। ਇਹ ਵੀ ਕਰਦੇ ਨੇ। ਉਹ ਸਰੀਰਕ ਤੌਰ ਤੇ ਮੌਤ ਦੀ ਹੋਰ ਗੱਲ ਹੈ, ਸਰੀਰਕ ਤੌਰ ਤੇ ਗਲ ਵੱਢਣ ਦੀ ਹੋਰ ਗੱਲ। ਹੱਤਿਆ ਤਾਂ ਗਲ ਵੱਢਣ ਦੇ ਬਿਨਾਂ ਵੀ ਹੋ ਜਾਂਦੀ ਹੈ, ਜ਼ਹਿਰ ਦੇ ਦਿਓ ਤਾਂ ਵੀ ਹੋ ਜਾਂਦੀ ਹੈ, ਪਰ ਇਹ ਹੱਤਿਆ ਗਲ ਵੱਢਣ ਤੇ ਹੀ ਹੁੰਦੀ ਹੈ। ਗਿਆਨ ਦਾ ਗਲ ਵੱਢਦੇ ਨੇ। ਜੇ ਕਿਸੇ ਨੂੰ ਕਪਟ ਦੀ ਹੈ ਨਾ, ਕਪਟ ਵੀ ਇੱਕ ਲਫ਼ਜ਼ ਆਇਆ ਹੈ, ਕਪਟੀ। ਕਿਸੇ ਦਰਖਤ ਦਾ ਉੱਤੋਂ ਸਿਰ ਵੱਢ ਦਈਏ ਤਾਂ ਉੱਤੇ ਨੂੰ ਨਹੀਂ ਵੱਧਦਾ, ਟਾਹਣੇ ਭਾਵੇਂ ਫੁੱਟਿਆ। ਗੰਨਾ ਹੁੰਦਾ ਉੱਤੋਂ ਵੱਢ ਦਈਏ, ਫਿਰ ਉੱਤੇ ਨੂੰ ਨਹੀਂ ਵੱਧਦਾ ਉਹ। ਜੜ ਚ ਭਾਵੇਂ ਫੁੱਟਿਆ ਹੋਵੇ, ਸਾਈਡਾਂ ਤੋਂ ਭਾਵੇਂ ਫੁੱਟਿਆ ਹੋਵੇ, ਉੱਤੋਂ ਵੱਢਿਆ। ਜਾਂ ਗਿਆਨ ਵੱਢ ਦਈਏ ਨਾ ਇਹਦਾ, ਬਚਪਨ ਤੋਂ ਜਿਹੜਾ ਗਿਆਨ ਉਹ ਵੱਢ ਦਈਏ ਉੱਤੇ, ਬਚਪਨ ਚ ਸਹੀ ਗਿਆਨ ਲੈ ਕੇ ਆਇਆ, ਉੱਤੋਂ ਕਪਟਿਆ ਗਿਆ।
ਮਾਈ ਮੁੰਡੋ ਤੇ ਉਹ।
ਹਾਂ, ਉਹ ਕਪਟਿਆ ਗਿਆ। ਤੇ ਉਹ ਗਿਆਨ ਬਚਪਨ ਵਾਲਾ ਵੱਧਦਾ ਨਾ, ਸਿਰੇ ਜਾਂਦਾ। ਜਿਵੇਂ ਪੌਦਾ ਛੋਟਾ ਜਿਹਾ ਹੋ ਜਾਵੇ, ਜੰਮ ਕੇ 2 ਫੁੱਟ ਦਾ ਤੋਂ ਵੱਢ ਦਈਏ ਸਿਰੇ, ਫਿਰ ਨਹੀਂ ਵੱਧਦਾ ਉੱਤੇ ਨੂੰ, ਫਿਰ ਸਾਈਡ ਤੇ ਨੂੰ ਵਧੂਗਾ। ਇਹ ਸਾਈਡ ਵਾਲੇ ਗਿਆਨ ਨੇ ਸਾਰੇ ਹੀ।
ਇਸ ਸਾਈਡ ਤੇ ਫੁੱਟਿਆ ਗਿਆ, ਹੋਰ ਸਾਈਡ ਨੂੰ ਚਲੀ ਗਈ ਗੱਲ, ਉਹ ਸੱਚ ਵੱਲ ਨੂੰ ਨਹੀਂ ਗਈ। ਕੁਝ ਗੁਣ ਵੀ ਨੇ। ਜੇ ਧਰਮ ਦੇ ਨਾਂ ਤੇ ਦਇਆ ਹੈ, ਉਹਦਾ ਅਰਥ ਹੋਰ ਹੈ। ਜੇ ਧਰਮ ਦੇ ਨਾਂ ਤੇ ਦਾਨ ਕੁਝ ਹੋਰ ਹੈ। ਨਾਮ ਦੀ ਜਗ੍ਹਾ ਦੂਆ ਦਾਨ ਹੋ ਗਿਆ, ਦਾਨ ਬਦਲ ਲਿਆ ਨਾ। ਜੀ ਨੂੰ ਛੱਡ ਕੇ ਜਾਤ ਤੇ ਆ ਗਈ ਸਾਰੀ ਗੱਲ। ਜਾਤ ਤੇ ਵਰਤਣ ਵਾਲੀਆਂ ਚੀਜ਼ਾਂ ਸਾਰੀਆਂ ਦਾਨ ਮੰਨ ਲਿਆ। ਉਹ ਤਾਂ ਫਿਰ ਦਾਤਾ ਇੱਕੋ ਹੀ ਹੈ, ਦੱਦਾ ਦਾਤਾ ਇੱਕ ਹੈ। ਫਿਰ ਵਿੱਚ ਦਾਤਾ ਜਾਂ ਦੂਆ ਬਣਦਾ ਆ ਕੇ ਧਰਮ ਤੋਂ ਉਲਟ ਚਲੀ ਗਈ ਗੱਲ, ਫਿਰ ਦੱਦਾ ਦਾਤਾ ਇੱਕ ਨਾ ਕਹੋ। ਜਿਹੜਾ ਭਿਖਾਰੀ ਮੰਗ ਕੇ ਲਿਆਉਂਦਾ, ਅੱਗੇ ਉਹ ਦਾਨ ਕਰੇ, ਕਿ ਦਾਨ ਮੰਨਿਆ ਜਾਊਗਾ? ਦਾਨ ਨਹੀਂ ਮੰਨਿਆ ਜਾਂਦਾ ਉਹਦਾ, ਉਹ ਉਹਦਾ ਹੀ ਹੈ ਜਿੱਥੋਂ ਆਇਆ ਹੋਇਆ। ਜੇ ਲੰਗਰ ਚੱਲਦਾ ਹੈ, ਜਿਹਨੇ ਇਕੱਠਾ ਕਰਕੇ ਲਿਆਇਆ, ਲੰਗਰ ਚਲਾ ਰਿਹਾ, ਉਹਦਾ ਕੁਛ, ਜਿਨ੍ਹਾਂ ਨੇ ਦਿੱਤਾ ਉਹਦਾ ਹੀ ਹੈ। ਉਹ ਵਿਚਾਲੇ ਵਾਲੀ ਤਾਂ ਮਾੜੀ ਮੋਟੀ ਸੇਵਾ, ਵਿਚਾਲੇ ਵਾਲੀ ਸਾਡੇ ਕੀ ਕਹਿੰਦੇ ਨੇ ਜਾਂ ਅਰਦਾਸ ਕਰਦੇ ਨੇ, ਲੰਗਰ ਛਕਦੇ ਨੇ, ਕਹਿੰਦੇ ਦਾਣਾ ਪਾਣੀ ਗੁਰੂ ਕਾ ਟਹਿਲ ਸੇਵਾ ਗੁਰਸਿੱਖਾਂ ਦੀ ਤਾਂ ਬਣਾਇਆ ਸੀ। ਇਹ ਭੁਲੇਖਾ ਨਾ ਪੈ ਜਾਵੇ ਵੀ ਅਸੀਂ ਦਾਨ ਕੀਤਾ। ਦਾਣਾ ਪਾਣੀ ਤਾਂ ਗੁਰੂ ਕਾ ਹੈ, ਪਰਮੇਸ਼ਰ ਦਾ। ਜਿਹੜਾ ਅਸੀਂ ਪੰਜ ਸਿੰਘਾਂ ਨੂੰ ਛਕਾਇਆ ਹੈ ਨਾ ਲੰਗਰ, ਦਾਣਾ ਪਾਣੀ ਨਹੀਂ ਸਾਡਾ ਹੈ, ਚਾਹੇ ਦੁੱਧ ਸੀ, ਚਾਹੇ ਖੀਰ ਸੀ, ਚਾਹੇ ਕੜਾਹ ਪ੍ਰਸ਼ਾਦ ਸੀ। ਦਾਣਾ ਪਾਣੀ ਗੁਰੂ ਕਾ ਇਹ ਸਿਖਾਇਆ ਸੀ ਗੁਰੂ ਘਰ ਦਾ। ਇਹ ਭਾਸ਼ਾ ਗੁਰਮੁਖੀ, ਦਾਣਾ ਪਾਣੀ ਗੁਰੂ ਕਾ ਟਹਿਲ ਸੇਵਾ, ਸਾਡੀ ਤਾਂ ਟਹਿਲ ਸੇਵਾ ਹੀ ਹੈ। ਵੀ ਪਕਾਤਾ ਛਕਾਤਾ ਬਸ। ਭਾਸ਼ਾ ਹੀ ਨਾ ਗੁਰਬਾਣੀ ਦੇ ਅਨੁਸਾਰ। ਉਹ ਭਾਸ਼ਾ ਕਿੱਥੇ ਗਈ? ਕਿੱਥੇ ਗਈ ਭਾਸ਼ਾ? ਉਹ ਭਾਸ਼ਾ ਨੇ ਜੀਵਨ ਬਦਲਣਾ ਸੀ।
ਅਸੰਖ ਪਾਪੀ ਪਾਪ ਕਰ ਜਾਹਿ।
ਅਸੰਖ ਪਾਪੀ, ਪਾਪੀ ਹੁੰਦਾ ਹੈ ਹੁਕਮ ਦਾ ਵਿਰੋਧ ਕਰਨਾ ਪਾਪ। ਪਾਪ ਕਰੀ ਜਾਏ ਹੋ
ਅਸੰਖ ਪਾਪੀ ਪਾਪ ਕਰ ਜਾਹਿ।
ਕਰ
ਕਰ ਰਾਰੇ ਨੂੰ ਸਿਹਾਰੀ ਹੈ।
ਕਰੀ ਜਾਏ ਹੈ ਨਾ, ਲਗਾਤਾਰ ਕਰੀ ਜਾਂਦੇ ਨੇ।
ਕਰ ਜਾਏ ਦਾ ਇਹੋ ਜੋ ਕਰਕੇ ਚਲੇ ਜਾਂਦੇ ਨੇ।
ਕਰੀ ਜਾਏ।
ਕਰੀ ਜਾਏ ਨਾ ਮਤਲਬ ਲਗਾਤਾਰ ਕਰੀ ਜਾਂਦੇ ਨੇ ਪਾਪ, ਹਟਦੇ ਨਹੀਂ ਹਨ, ਹੁਕਮ ਦਾ ਵਿਰੋਧ ਕਰੀ ਜਾਂਦੇ ਨੇ। ਪਿੱਛੇ ਬਥੇਰਾ ਕੀਤਾ, ਹੁਣ ਵੀ ਕਰੀ ਜਾਂਦੇ ਨੇ। ਇੱਕ ਪਾਪ ਕਰਕੇ, ਦੋ ਪਾਪ ਕਰਕੇ, ਹਜ਼ਾਰ ਪਾਪ ਕਰਕੇ ਹਟੇ ਨਹੀਂ, ਲਗਾਤਾਰ ਕਰੀ ਜਾਂਦੇ ਨੇ। ਉਹਨਾਂ ਨੂੰ ਸਮਝ ਨਹੀਂ ਇਹ ਪਾਪ ਹੈ, ਕਿਸੇ ਨੇ ਦੱਸਿਆ ਹੀ ਨਹੀਂ ਇਹ ਪਾਪ ਹੈ। ਜੋ ਪਾਪ ਹੈ ਕਿਸੇ ਨੇ ਦੱਸਿਆ ਨਹੀਂ, ਜੋ ਦੱਸਿਆ ਉਹ ਪਾਪ ਹੈ ਨਹੀਂ। ਇਹਨਾਂ ਧਰਮਾਂ ਨੇ, ਡੁਪਲੀਕੇਟ ਧਰਮਾਂ ਨੇ ਜੋ ਪਾਪ ਹੈ ਉਹ ਇਹਨਾਂ ਨੂੰ ਪਤਾ ਨਹੀਂ, ਜੋ ਪਾਪ ਨਹੀਂ ਉਹ ਦੱਸਦਾ। Gurbani ਕਹਿੰਦੀ ਹੈ ਪਾਪ ਪੁੰਨ ਹਮਰੇ ਬਸ ਨਹੀਂ। ਕਿਹੜਾ ਪਾਪ ਪੁੰਨ? ਜਿਹੜੇ ਦੂਜੇ ਧਰਮ ਕਹਿੰਦੇ ਨੇ ਪਾਪ ਪੁੰਨ, ਉਹ ਸਾਡੇ ਵਾਸਤੇ ਨਹੀਂ। ਜਿਹੜਾ ਪਾਪ ਕੀਤਾ ਉਹ ਕਿਹਨੇ ਕੀਤਾ? ਉਹ ਕੀਤਾ ਮਨ ਨੇ। ਜੋ ਕੁਝ ਕੀਆ ਸੋ ਕੀਆ ਕੀ ਪਾਪ ਪੁੰਨ, ਹੋਰ ਕੀ ਕੀਆ?
ਮਨ ਕੀ।
ਗਲਤੀ ਜੋ ਕੀਤੀ ਕਿਹਨੇ ਕੀਤੀ? ਮਨ ਨੇ। ਮੁੰਡਾ ਮੁੰਡਾ ਜਾਏ, ਕਹਿੰਦੇ ਸਿਰ ਨੂੰ ਐਵੇਂ ਸਜ਼ਾ ਦੇ ਦਿੱਤੀ ਤੈਂ। ਕਬੀਰ ਮਨ ਮੁੰਡਿਆ ਨਹੀਂ, ਕੇਸ ਮੁੰਡਾਏ ਕਾ ਸਰੀਰ ਦੇ ਕੇਸ ਕਾਹਦੇ ਮੁੰਡੇ ਬਈ ਗਲਤੀ ਮੰਨਦੀ, ਸਿਰ ਮੁੰਨ ਲਿਆ। ਗੱਲ ਕਿੱਥੇ ਤੇ ਕਿੱਥੇ ਮਾਰ ਕੇ ਕੀ ਸਿੱਖਿਆ ਦਿੱਤੀ ਹੈ ਸਾਨੂੰ? ਕੇਸ ਕਿਉਂ ਮਨਾਤੇ? ਕੀ ਗਲਤੀ ਹੋ ਗਈ ਸਿਰ ਤੇ ਵਿਚਾਰੇ ਤੇ? ਜੇ ਕੇਸ ਨੇ ਜੂੜਾ ਕੀਤਾ ਹੋਇਆ, ਕੋਈ ਚੀਜ਼ ਮਾੜੀ ਮੋਟੀ ਵੱਜਦੀ ਹੈ, ਸਿੱਧੀ ਤਾਂ ਨਹੀਂ ਸਿਰ 'ਚ ਵੱਜਦੀ, ਧੁੱਪ ਤੇ ਗਰਮ। ਜੇ ਕੇਸ ਨੇ ਸਿਰ ਦੀ ਖੋਪੜੀ ਦੀ ਸੇਫਟੀ ਵਾਸਤੇ ਨੇ, ਉਹਨਾਂ ਦਾ ਕੋਈ ਮਤਲਬ ਹੈ। ਤੂੰ ਉਹਨੂੰ ਵਿਚਾਰੇ ਨੂੰ ਸਾਫ਼ ਕਰਤਾ, ਗੰਜਾ ਕਰਤਾ, ਹਰ ਵਕਤ ਉਹਨੂੰ ਖਤਰਾ ਹੈ। ਕੇਸ ਮੁੰਡਾਏ ਕਾਹੇ, ਜੋ ਕੁਛ ਕੀਆ ਸੋ ਮਨ ਕੀਆ। ਇੱਥੇ ਲਿਆਉਣ ਦੀ ਗੱਲ, ਜੋ ਕੁਛ ਕੀਆ ਸੋ ਮਨ ਕੀਆ, ਹੱਥ ਪੈਰ ਕੁਛ ਨਹੀਂ ਕਰਦੇ, ਇਹਨੂੰ ਜਨਤਾ ਕੇ ਬਸ ਕੁਛ ਨਹੀਂ। ਸਰੀਰ ਦਾ ਕੀ ਹੈ? ਸਰੀਰ ਕਿਵੇਂ ਕਰੂਗਾ? ਸਰੀਰ ਨਾਲ ਕੋਈ ਨਿਬੇੜਾ ਹੁੰਦਾ, ਸਰੀਰ ਇੱਥੇ ਹੀ ਰਹਿ ਜਾਂਦਾ, ਮਿੱਟੀ ਦੀ ਮਿੱਟੀ ਚਲੀ ਜਾਂਦੀ ਹੈ। ਇਹਨਾਂ ਨੇ ਮਨ ਨੂੰ ਮਾਫ ਕਰਕੇ ਸਾਰਾ ਸਰੀਰ ਤੇ ਪਾਰ ਪੁੰਨ ਢਾਲ, ਕਿਤੇ ਸਰੀਰ ਤੇ ਖੜ ਜਾਂਦੇ ਨੇ ਜਾ ਕੇ, ਕਿਤੇ ਮਨ ਤੇ ਖੜ ਜਾਂਦੇ ਨੇ, ਕਿਤੇ ਆਤਮਾ ਤੇ, ਕਿਤੇ ਸਰੀਰ ਤੇ। ਇੱਕ ਥਾਂ ਟਿਕਦੇ ਹੀ ਨਹੀਂ। ਝੂਠਾ ਕਿਵੇਂ ਟਿਕੂਗਾ? ਇੱਕ ਗੱਲ ਤੇ ਟਿਕ ਨਹੀਂ ਸਕਦਾ ਝੂਠਾ। ਅਸੰਖ ਪਾਪੀ ਪਾਪ ਕਰੀ ਜਾਹੇ, ਕਰੀ ਜਾਂਦੇ ਨੇ। ਕਰ ਜਾਹੇ ਜੇ ਲਫ਼ਜ਼ ਹੁੰਦਾ ਨਾ,
ਕਰਕੇ ਚਲੇ ਗਏ।
ਤੇ ਚਲੇ ਗਏ ਕਰਕੇ ਉਹ ਪਾਪੀ ਲਗਾਤਾਰ ਜ਼ਿੰਦਗੀ ਆਪਣੇ ਜੀਵਨ 'ਚ ਪਾਪ ਕਰੀ ਹੋ ਜਾਂਦੇ ਨੇ, ਹੋਰ ਲੱਗੇ ਨੇ ਪਿੱਛੇ। ਜਿਹੜੇ ਪਾਪ ਤੇ ਸੰਸਾਰ ਹਟਾ ਰਿਹਾ, ਪਾਪ ਹੈ ਉਹ ਨਹੀਂ।
ਇਸੇ ਕਰਕੇ ਸੰਸਾਰੀਆਂ ਦਾ ਭਗਤਾਂ ਦਾ ਜੋੜ ਨਹੀਂ ਹੁੰਦਾ। ਭਗਤ ਕੌਣ ਨੇ? ਭਗਤ ਸਾਰੇ ਸੱਚਖੰਡ 'ਚ ਰਹਿਣ ਵਾਲੇ ਨੇ, ਵਿਚਾਲੇ ਕੋਈ ਲੋਕ ਨਹੀਂ ਹੋ ਰਹੇਗਾ। ਤਿੰਨ ਲੋਕ ਹੈ ਸੰਸਾਰ ਦੇ ਵਿੱਚ ਨੇ। ਅਲੋਕ ਜਿਹੜਾ ਹੈਗਾ ਚੌਥਾ ਲੋਕ, ਚੌਥਾ ਪਦ, ਤੁਰੀਆ ਪਦ, ਉਹ ਸੱਚਖੰਡ। ਜਿੰਨੇ ਸੱਚਖੰਡ ਦੇ ਵਾਸੀ ਨੇ ਸਾਰੇ ਹੀ ਭਗਤ ਨੇ। ਜਦ ਭਗਤਾਂ ਦੇ ਸਾਰੀਆਂ ਜੋੜ ਕਦੇ ਨਾ ਆਇਆ, ਭਗਤ ਬਹੁਤ ਵਚਨ ਇੱਥੇ, ਭਗਤ ਕੌਣ ਹੋਏ ਫਿਰ? ਜੋੜ ਕਿਹਦਾ ਨਹੀਂ ਆਉਂਦਾ? gurbani ਦਾ ਖਿਆਲ ਕਿਹਦਾ? ਭਗਤਾਂ ਦਾ ਖਿਆਲ ਹੈ। ਬਾਣੀ ਭਗਤਾਂ ਕੀ, ਸਾਰੀ ਬਾਣੀ ਭਗਤਾਂ ਕੀ ਉਹ ਹੈ, ਸਾਰੀ ਉਹ ਬਾਣੀ ਭਗਤਾਂ ਕੀ। ਜਿਹੜਾ ਹਿਰਦੇ 'ਚ ਵਸਦਾ ਹੈ, ਜਿਹਨੂੰ ਆਪ ਕਿਹਾ ਹੈ, ਮਨ ਮੈਂ ਆਪ ਮਨ ਆਪਣੇ ਮਾਹੇ, ਹਿਰਦੇ 'ਚ ਕੌਣ ਵਸਦਾ? ਭਗਤ ਵਸਦਾ। ਇੱਕ ਭਗਤ ਮੇਰੇ
ਹੀਰੇ
ਹੀਰੇ ਵਸੈ।
ਹੀਰੇ ਵਸਦਾ। ਸੱਚਖੰਡ ਸਾਰੇ ਹੀ ਭਗਤ ਨੇ, ਕੋਈ ਗੁਰੂ ਨਹੀਂ ਉੱਥੇ। ਗੁਰੂ ਉਹਨਾਂ ਦਾ ਸਾਰਿਆਂ ਦਾ ਹੁਕਮ ਹੈ। ਗੁਰੂ ਕੌਣ ਹੈ? ਸ਼ਬਦ ਹੈ ਜੋ ਸਾਂਝਾ ਉਹਨਾਂ ਦਾ ਫਰਮਾਨ ਹੈ। ਉਹਨੂੰ ਫਰਮਾਨ ਵੀ ਕਿਹਾ ਹੈ, ਉਹਨੂੰ ਫਰਮਾਨ ਕਿਹਾ ਹੈ।
ਦਰਗਾਹ ਕਾ
ਜੋ ਫਰਮਾਨ ਹੈ ਉਹਨਾਂ ਦਾ, ਸੱਚਾ ਤੇਰਾ ਹੁਕਮ, ਸੱਚਾ ਫਰਮਾਨ, ਤੇ ਫਰਮਾਤਾ ਤੈਂ, ਫਰਮਾਨ ਸੱਚਾ ਹੈ।
ਫਰਮਾਨ।
ਕੱਲੇ ਕੱਲੇ ਦਾ ਹੁਕਮ ਹੈ, ਕੱਲੇ ਦਾ ਵੀ ਉਹੀ ਹੈ, ਸਾਰਿਆਂ ਦਾ ਵੀ ਉਹੀ।
ਅਸੰਖ ਪਾਪੀ ਪਾਪ ਕਰੀ ਜਾਹਿ।
ਹਾਂ, ਅਸਾਂ ਕੂੜਿਆਰ ਕੂੜੇ ਫਿਰਾਏ,
ਅਸੰਖ ਕੂੜਿਆਰ ਕੂੜੇ ਫਿਰਾਹਿ।
ਕਿੰਨੇ ਝੂਠ ਬੋਲਣ ਵਾਲੇ ਨੇ ਇੱਥੇ, ਕੂੜਿਆਰ ਨੇ। ਕੂੜਿਆਰ ਕੌਣ ਨੇ? ਉਹਨਾਂ ਚੋਂ ਨੇ ਚੋਰ ਹਰਾਮਖੋਰ ਨੇ, ਝੂਠੇ ਨੇ। ਝੂਠ ਬੋਲਣਾ ਪੈਂਦਾ ਸੰਸਾਰ ਨੂੰ ਠੱਗਣ ਵਾਸਤੇ, ਅੱਖਾਂ ਮੀਚਣੀਆਂ ਪੈਂਦੀਆਂ ਸੰਸਾਰ ਨੂੰ ਠੱਗਣ ਵਾਸਤੇ। ਪਗਲਾ ਇਹ ਕਹਿੰਦੇ ਤਪਾ ਨਹੀਂ ਹੈ, ਲੋਭੀ ਹੈ। ਆਂਖ ਤਾਂ ਮੁੰਦੇ ਠੱਗਣ ਕੋ ਸੰਸਾਰ, ਨਾਕ ਪਕੜੇ
ਇਹਦਾ ਮੀਚੇ ਨਾਕ ਪਕੜਨਾ ਠੱਗਣ ਕੋ
ਅੱਖੀ ਤਾਂ ਮੀਚੇ ਨਾਕ ਪਕੜੇ ਠੱਗਣ ਕੋ ਸੰਸਾਰ। ਇਹ ਉਹਨਾਂ ਦੀ ਲਿਸਟ ਹੈ ਸਾਰਿਆਂ ਦੀ, ਹੋਰ ਤਾਂ ਅਰਥਾਂ ਦੀ ਲੋੜ ਨਹੀਂ ਹੈ ਕਿਤੇ ਕਰਨ ਦੀ। ਧਰਮ ਨੂੰ ਜਿਨ੍ਹਾਂ ਨੇ ਧੰਦਾ ਬਣਾਇਆ ਉਹਨਾਂ ਦੀ ਲਿਸਟ ਹੈ ਇੱਥੇ ਦਿੱਤੀ। ਕਿਉਂ? ਜਿਹੜੇ ਆਪ ਉਹ ਜਿਹੇ ਧਰਮੀ ਸੀ ਉਹਨਾਂ ਨੇ ਦੂਏ ਪਾਸੇ ਨੂੰ ਘੱਲਤੀ ਲਿਸਟ। ਆਪ ਫਸਦੇ ਤੇ ਨਾ ਆਪਣੇ ਚੇਲਿਆਂ ਨੂੰ ਟਾਲਤੀ ਇਹ ਗੱਲ ਵੀ ਦੁਨੀਆ ਦੇ ਲੋਕ ਇਹੋ ਜਿਹੇ ਨੇ, ਤੁਸੀਂ ਕਹੇ ਜੇ ਤੁਸੀਂ ਦੁਨੀਆ ਤੋਂ ਬਾਹਰ ਹੋ। ਉਹ ਲੋਕ ਤਾਂ ਉਹ ਚੀਜ਼ ਮੰਨਦੇ ਨੇ ਜੋ ਤੁਸੀਂ ਮਨਾਈ ਹੈ ਉਹਨਾਂ ਨੂੰ।
ਜੋ ਪੜ੍ਹਾਈ ਤੁਸੀਂ ਕਰਾਈ ਆ, ਉਹ ਪੜ੍ਹਾਈ ਕੀਤੀ ਉਹਨਾਂ ਨੇ। ਕੋਈ ਜ਼ਿੰਮੇਵਾਰ ਕੌਣ ਹੈ ਗਲਤ ਪੜ੍ਹਾਈ ਦਾ? ਸੰਸਾਰ ਦੀ ਗਲਤ ਪੜ੍ਹਾਈ ਦੇ ਜ਼ਿੰਮੇਵਾਰ ਉਹਨੇ ਜੋ ਪੜ੍ਹਾਈ ਕਰਾ ਰਹੇ ਨੇ, ਉਹੀ ਜ਼ਿੰਮੇਵਾਰ ਨੇ।
ਅਸੰਖ ਕੂੜਿਆਰ ਕੂੜੇ ਫਿਰਾਹੇ।
ਅਸੰਖ ਕੂੜਿਆਰ ਝੂਠੇ ਨੇ, ਕੋਈ ਪਰਵਾਹ ਨਹੀਂ ਉਹਨਾਂ ਨੂੰ, ਅਸੀਂ ਝੂਠੇ ਹਾਂ।
ਅਸੰਖ ਮਲੇਛ
ਜਗ੍ਹਾ ਜਗ੍ਹਾ ਤੋਂ ਝੂਠੇ ਸਾਬਤ ਹੁੰਦੇ ਨੇ, ਸੁਧਾਰ ਨਹੀਂ ਕਰਦੇ, ਕੂੜੇ ਹੀ ਫਿਰੀ ਜਾਂਦੇ ਨੇ। ਇੰਨੇ ਢੀਠ ਨੇ, ਝੂਠ ਦਾ ਸੁਧਾਰ ਨਹੀਂ ਕਰਦੇ, ਝੂਠ ਬੋਲਣ ਤੇ ਨਹੀਂ ਹਟਦੇ, ਕੂੜੇ। ਕੋਈ ਸ਼ਰਮ ਨਹੀਂ, ਕੋਈ ਸ਼ਰਮ ਨਹੀਂ, ਸਿੱਧਾਂ ਨੂੰ ਕੋਈ ਸ਼ਰਮ ਨਹੀਂ, ਝੂਠੇ ਹੋ ਗਏ, ਕੋਈ ਸ਼ਰਮ ਨਹੀਂ। ਅਸਲ 'ਚ ਕਿਤੇ ਹਿੱਟ ਕਰ ਰਹੇ ਨੇ ਪੰਡਤ ਨੂੰ, ਕੋਈ ਸ਼ਰਮ ਨਹੀਂ, ਝੂਠਾ ਸਾਬਤ ਹੋ ਗਿਆ। ਜੋ ਉਹਨਾਂ ਨੇ ਪਿੱਛੇ ਕੀਤਾ, ਪਿੱਛੇ ਉਹ ਇੱਥੇ ਸਮਾਪਤ ਕੀਤਾ। ਇਸ ਪੌੜੀ ਤਾਂ ਜਿਹੜਾ ਉਹਨਾਂ ਦਾ ਯਾਤਰਾ ਉਹ ਸਮਾਪਤ ਕੀਤੀ ਹੋਈ ਆ ਸਾਰੀ। ਉਹ ਉਹਨਾਂ ਨੇ ਆਪਣੀ ਹਿਸਟਰੀ ਲਿਖੀ, ਜੋ ਦੇਖਿਆ ਬਾਹਰ ਜਿਨ੍ਹਾਂ ਨੂੰ ਬਾਹਰ ਪਏ ਸਮਾਪਤ ਕਰਕੇ ਲਿਖ ਦਿੱਤੀ। ਸਾਨੂੰ ਘਰ ਬੈਠਿਆਂ ਨੂੰ ਪਤਾ ਲੱਗ ਗਿਆ ਵੀ ਆਹ ਕੁਛ ਹੈ ਸੰਸਾਰ 'ਚ, ਇੱਥੇ ਬੈਠੇ ਤੁਹਾਨੂੰ ਦੱਸਤਾ, ਬਾਹਰ ਜਾਣ ਦੀ ਲੋੜ ਨਹੀਂ ਕਿਤੇ। ਇਹੋ ਜਿਹਾ ਹੀ ਕੁਛ ਹੈ ਜਿੱਥੇ ਜਾਓਗੇ, ਪੂਰਬ ਪੱਛਮ ਉੱਤਰ ਦੱਖਣੇ ਹੁੰਦਾ ਸਾਰੇ ਹੀ, ਕਿਤੇ ਚਲੇ ਜਾਓ।
ਅਸੰਖ ਮਲੇਛ ਮਲ ਭਖ ਖਾਹਿ।
ਅਸੰਖ ਮਲੇਸ਼, ਮਲੇਸ਼ ਕੌਣ ਹੈ ਹੁਣ? ਇੱਥੋਂ ਸਾਫ਼ ਜ਼ਾਹਰ ਹੋਊਗਾ, ਮਲੇਸ਼ ਧਾਨ ਲੈ ਪੂਜੇ ਪ੍ਰਾਣ, ਸਾਫ਼ ਹੋ। ਧਾਰਮਿਕ ਆਦਮੀ ਦੀ ਗੱਲ, ਧਰਮ ਦੇ ਨਾਂ ਤੇ ਜਿਹੜਾ ਝੂਠ ਬੋਲ ਕੇ ਧਾਨ ਲਿਆ, ਮਲੇਸ਼ ਧਾਨ, ਮਲੀਨ ਬੁੱਧੀ ਨਾਲ ਮਨ ਵਿੱਚ ਮੈਲ ਰੱਖ ਕੇ ਜਿਹੜਾ ਲਿਆ ਹੋਇਆ ਨਾ, ਦੱਸ ਕੇ ਵੀ ਤੇਰੇ ਤੇ ਆਹ ਕਰਾਇਆ, ਤੇਰੇ ਤੇ ਉਹ ਕਰਾਇਆ, ਉਹਨੂੰ ਡਰਾ ਕੇ ਉਹਦੇ ਦਾਨ ਲੈਣਾ, ਵਹਿਮ ਚ ਪਾ ਕੇ ਦਾਨ ਲੈਣਾ, ਇਹ ਮਲੇਸ਼ ਧਾਨ। ਜਦੋਂ ਧਾਰਮਿਕ ਆਦਮੀ ਲਊਗਾ ਇਹ ਤਾਂ ਐਨ ਸਾਫ਼ ਹੋ ਗਿਆ ਵੀ ਲਿਸਟ ਧਾਰਮਿਕ ਆਦਮੀ ਦੀ ਹੈ। ਦੂਆ ਮਲੇਸ਼ ਕੀ ਕਹੂਗਾ, ਉਹ ਤਾਂ ਵਿਚਾਰੇ ਕਿਰਤ ਕਰਦੇ ਨੇ, ਖਾਂਦੇ ਨੇ। ਮਲੇਸ਼ ਉਹ ਹੈ ਜਿਹੜਾ ਚੜਾਵੇ ਦਾ ਦਾਨ ਖਾਂਦਾ। ਮਲੇਸ਼ ਖਾਲਸਾ ਵੀ ਕਹਿੰਦੇ ਸੀ, ਜਿਹੜਾ ਚੜਾਵੇ ਦੇ ਧਾਨ ਤੇ ਨਿਰਭਰ ਹੋ ਜਾਂਦਾ ਸੀ ਉਹਨੂੰ ਮਲੇਸ਼ ਖਾਲਸਾ ਕਹਿੰਦੇ ਸੀ।
ਜਿਹੜੇ ਸਿੰਘ ਉਦੋਂ ਜਿਵੇਂ ਮਨੀ ਸਿੰਘ ਸੀ, ਇਹ ਸੀ, ਇਹ ਕਰਦੇ ਸੀ ਨਾ, ਚੜਾਵੇ ਵਾਲਾ ਤਾਂ ਨਹੀਂ ਸੀ ਹੁੰਦੇ, ਉਹ ਪੋਥੀਆਂ ਲਿਖਦੇ ਸੀ, ਕੁਝ ਕੰਮ ਕਰਦੇ ਸੀ। ਉਹ ਪੋਥੀਆਂ ਕੋਈ ਲੈ ਜਾਂਦਾ ਸੀ, ਉਹ ਭੇਟਾ ਦੇ ਜਾਂਦਾ ਸੀ। ਉਹਨਾਂ ਦੀ ਇੱਕ ਕਿਸਮ ਦੀ ਸਮਝੋ ਮਿਹਨਤ ਹੋ ਜਾਂਦੀ ਸੀ। ਉਹ ਵੀ ਰੋਟੀ ਜੋ ਉਹਨਾਂ ਦਾ ਖਰਚਾ ਹੀ ਨਹੀਂ ਸੀ ਕੋਈ, ਦਾਲ ਰੋਟੀ ਦੇ ਬਾਅਦ ਖਾਂਦੇ ਕੁਛ ਨਹੀਂ, ਕੱਪੜੇ ਪਹਿਨਦੇ ਨਹੀਂ ਜ਼ਿਆਦਾ, ਖਰਚਾ ਹੀ ਇੰਨਾ ਘੱਟ ਸੀ, ਉਹ ਡਿਪੈਂਡੈਂਟ ਹੀ ਨਹੀਂ ਹੋਏ ਕਿਸੇ। ਧਾਰਮਿਕ ਆਦਮੀ ਜਿੰਨਾ ਖਰਚਾ ਘਟਾਊਗਾ ਓਨਾ ਹੀ ਵਧੀਆ ਧਾਰਮਿਕ ਰਹੂਗਾ। ਜਿਹੜੇ 20-20 50-50 ਲੱਖ ਦੀਆਂ ਕਾਰਾਂ ਜਾਣਗੇ, ਉਹ ਧਾਰਮਿਕ ਆਦਮੀ ਰਹੇ ਨਹੀਂ, ਖਰਚਾ ਵਧ ਜੂਗਾ। 20-20 50-50 ਚੇਲੇ ਨਾਲ ਜਾਣਗੇ ਬਾਹਰ ਨੂੰ ਤਾਂ ਖਰਚਾ ਵਧੂਗਾ, ਉਹ ਡਿਪੈਂਡੈਂਟ ਹੋ ਜਾਣਗੇ। ਜਦੋਂ ਡਿਪੈਂਡੈਂਟ ਹੋ ਗਿਆ ਇਹ ਧਰਮ ਗਿਆ। ਡਿਪੈਂਡੈਂਟ ਤਾਂ ਇੱਕ ਤੇ ਹੀ ਰਹੇ ਬਸ।